ਅਸਥਾਨ ਗੁਰਦੁਆਰਾ ਅਵਧੂਤ ਸਾਹਿਬ ਜੀ ਮਸਤ ਗੁਰਦੇਵ ਜੀ ਵਿਖੇ ਕੰਨ, ਨੱਕ ਅਤੇ ਗਲੇ ਦੀਆਂ ਬਿਮਾਰੀਆਂ ਦਾ ਮੁਫਤ ਚੈੱਕਅਪ ਕੈਂਪ ਪ੍ਰੋਫੈਸਰ ਸੁਖਵਿੰਦਰ ਸਿੰਘ ਸੇਰਗਿੱਲ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਤੀਹ ਮਾਰਚ ਦਿਨ ਐਤਵਾਰ ਨੂੰ ਲਗਾਇਆ ਗਿਆ, ਜਿਹਦੇ ਵਿੱਚ ਡਾਕਟਰ ਮਹਿਕ ਅਰੋੜਾ M M B S, E N T specialist ਦੀ ਟੀਮ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚੈੱਕਅਪ ਕੀਤੀ। ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਤੇ ਮਸ਼ੀਨਾਂ ਫਰੀ ਦਿੱਤੀਆਂ ਗਈਆਂ। ਸੈਂਕੜੇ ਮਰੀਜ਼ਾਂ ਨੇ ਕੈਂਪ ਦਾ ਲਾਹਾ ਲਿਆ। ਬਲਵਿੰਦਰ ਸਿੰਘ ਯੂ ਕੇ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਅਤੇ ਐਨ ਆਰ ਆਈ, ਜਸਵਿੰਦਰ ਚੀਮਾ ਦੱਸਿਆ ਕਿ ਇਸ ਮੌਕੇ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਕੈਂਪ ਦਾ ਵੱਧ ਤੋਂ ਵੱਧ ਲਾਭ ਲਈ। ਇਸ ਮੌਕੇ ਕੁਲਦੀਪ ਕੌਰ ਸਰਪੰਚ ਚੀਮਾ ਖੁਰਦ, ਕਮਲਜੀਤ ਸਿੰਘ ਸਾਬਕਾ ਸਰਪੰਚ, ਡਾਕਟਰ ਜਸਵਿੰਦਰ ਸਿੰਘ ਸਾਬਕਾ ਸਰਪੰਚ, ਲੇਖ ਰਾਜ ਪੰਚ, ਬਲਵਿੰਦਰ ਰਾਮ ਸਾਬਕਾ ਪੰਚ, ਸੁਰਜੀਤ ਸਿੰਘ ਨੰਬਰਦਾਰ ਅਤੇ ਸਮੂਹ ਨਗਰ ਨਿਵਾਸੀ ਗ੍ਰਾਮ ਪੰਚਾਇਤ ਮੈਂਬਰ ਹਾਜ਼ਰ ਸਨ। ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ। Doaba news ਚੌਵੀ shan ਲਈ ਚੀਮਾ ਖੁਰਦ ਤੋਂ ਵਿਸ਼ੇਸ਼ ਰਿਪੋਰਟ।
ਸਭ ਤੇਰਾ, ਕਹੋ ਨਾਨਕ ਸਭ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰ ਭਲੀ। ਇਹ ਜੀ ਹੈਗੀ ਆ, ਅਸੀਂ ਆਪਣੇ ਪਹਿਲਾਂ ਆਈ ਕੈਂਪ ਲਾਈ ਸੀਗੀ ਅ, ਆਪਣੀ ਜਨਵਰੀ ਦੇ ਵਿੱਚ। ਹੁਣ ਸੀਗਾ ਤੇ ਈਅਰ, ਨੋਜ਼ ਤੇ ਥਰੋਟ ਦੀ ਕੈਂਪ ਲਾਉਣੀ ਆ ਸੰਗਤ ਵੱਲੋਂ, ਤੇ ਜਿਹੜੀ ਆ ਆਪਣੀ ਸੰਗਤ ਹੈਗੀ ਇਹਨਾਂ ਦੀ ਹੈਲਪ ਹੋ ਸਕੇ। ਤੇ ਇਹੀ ਬੇਨਤੀ ਹੈ ਵੀ ਜਿੰਨੇ ਆਪਣੇ ਇੱਥੇ ਹੈਗੇ ਜੀ ਸਾਰੇ ਆ ਕੇ ਆਪਣੇ ਟੈਸਟ ਕਰਾ ਲੈਣ ਤੇ ਉਹਨਾਂ ਦੀ ਅਸੀਂ ਜਿੰਨੀ ਮਦਦ ਕਰ ਸਕਦੇ ਹਾਂ ਬਾਹਰੋਂ ਐਨ ਆਰ ਆਈ ਅਸੀਂ।
ਤੇ ਰਾਜਾ ਬਲੀ ਰੋਜੀ ਬਲੀ। ਅੱਜ ਸਾਡੇ ਨਗਰ ਵਿੱਚ ਪ੍ਰੋਫੈਸਰ ਬਲਵਿੰਦਰ ਸੁਖਵਿੰਦਰ ਸਿੰਘ ਸ਼ੇਰਗਿੱਲ ਜੀ ਤੇ ਬਲਵਿੰਦਰ ਸਿੰਘ ਯੂਕੇ ਦੇ ਸਹਿਯੋਗ ਨਾਲ ਗੁਰਦੁਆਰਾ ਸ਼੍ਰੀ ਗੁਰੂ ਰਾਮ ਕੁਮਾਰ ਰਾਜਾ ਸਾਹਿਬ ਜੀ, ਦੂਤ ਮਹਾਰਾਜ ਤੇ ਮਸਤ ਗੁਰਦੇਵ ਜੀ ਦੇ ਸਥਾਨਾਂ ਤੇ ਕੰਨ, ਨੱਕ ਅਤੇ ਗਲੇ ਦੀਆਂ ਬਿਮਾਰੀਆਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਮਹਿਕ ਅਰੋੜਾ ਕੰਨ, ਨੱਕ, ਗਲੇ ਦੇ ਮਾਹਰ ਡਾਕਟਰਾਂ ਦੀ ਟੀਮ ਬੰਗਾ ਵੱਲੋਂ ਮਰੀਜ਼ਾਂ ਦਾ ਮੁਫਤ ਚੈੱਕਅਪ ਕੈਂਪ ਕੀਤਾ ਜਾਵੇਗਾ ਔਰ ਜਿੰਨੇ ਵੀ ਮਰੀਜ਼ ਆਉਣਗੇ ਸਾਰਿਆਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਜਿਨ੍ਹਾਂ ਮਰੀਜ਼ਾਂ ਨੂੰ ਬਿਲਕੁਲ ਨਹੀਂ ਸੁਣਦਾ, ਉਹਨਾਂ ਨੂੰ ਸੁਣਨ ਵਾਲੀ ਮਸ਼ੀਨ ਉਹ ਫ੍ਰੀ ਦਿੱਤੀ ਜਾਵੇਗੀ। ਸੋ ਮੈਂ ਆਪਣੇ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਇਹਨਾਂ ਐਨ ਆਰ I ਵੀਰਾਂ ਦਾ ਔਰ ਸੰਗਤਾਂ ਦਾ, ਜਿਨ੍ਹਾਂ ਨੇ ਇਹ ਕੈਂਪ ਦੇ ਉਪਰਾਲਾ ਕੀਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।